ਮੁੱਖ ਮੰਤਰੀ ਸਾਹਿਬ ਪੁੱਛ ਰਹੇ ਆ ਵੀ ਭਾਈ ਕਿਸਾਨ ਯੂਨੀਅਨਾਂ ਕਿੱਥੇ ਆ, ਤੁਸੀਂ ਕਿੱਥੇ ਫਿਰੀ ਜਾਂਦੇ ਹੋ?
ਹੁਣ ਪੁੱਛੋ ਕਿੱਥੇ ਨੇ ਕਿਸਾਨ ਯੂਨੀਅਨ?
ਪਹਿਲਾਂ ਤਾਂ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਵਾਲ ਹੈ, ਜਦੋਂ ਇਹ ਮਤਾ ਪਿਆ ਸੀ ਉਸ ਟਾਈਮ ਇਹ ਕਿੱਥੇ ਸੀ? ਅੱਜ ਮਾਨ ਸਾਹਿਬ ਦਾ ਹਰਾ ਪੈਨ ਕਿੱਥੇ ਗਿਆ? ਜਿਹੜਾ ਕਹੇ ਕਰਦਾ ਸੀ ਨਾ ਹਰਾ ਪੈਨ ਮੇਰਾ ਐਂ ਕਰੂਗਾ, ਫਲਾਣਾ ਕਰੂਗਾ। ਇਹਨੇ ਵੇਚੀ ਹੋਈਆਂ ਕੁਲਫੀਆਂ, ਲੋਕਾਂ ਦਾ ਮਨੋਰੰਜਨ ਕਰਕੇ ਇਹ ਮੁੱਖ ਮੰਤਰੀ ਬਣਿਆ ਹੋਇਆ ਏ।
ਫਿਰ ਤੁਸੀਂ ਆਪਣੇ ਮੁੱਖ ਮੰਤਰੀ ਨਾਲ ਖੜੇ ਕਿਉਂ ਨਹੀਂ ਬਈ ਜਾ ਕੇ, ਹੁਣ ਜਦੋਂ ਉੱਥੇ ਇੰਨਾ ਮਗਿਆ ਹੋਇਆ ਮਾਹੌਲ?
ਤੁਸੀਂ ਕਿਹਾ ਖੜੇ ਕਿਉਂ ਨਹੀਂ? ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਦੋਂ ਖੜੇ?
ਇਹੀ ਤਾਂ ਉਹ ਪੁੱਛਦੇ ਆ, ਕਹਿੰਦੇ ਇਕੱਲੇ ਧਰਨੇ ਲਾਉਣ ਨੂੰ ਹੀ ਆ, ਹਾਈਵੇ ਰੋਕਣ ਨੂੰ ਹੀ ਆ ਇਕੱਲੇ, ਇੱਥੇ ਕਿਉਂ ਨਹੀਂ ਆਉਂਦੇ ਹੁਣ?
ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਕੱਲੇ ਧਰਨੇ ਹੀ ਲਾਉਣੇ, ਕੱਲੇ ਹਾਈਵੇ ਰੋਕਣੇ।
ਉਂਗਲ ਬੈਠ ਕੇ ਚਾਹੇ ਸਾਲ ਬੈਠੇ ਉੱਥੇ ਥੋੜੀ ਹੱਲ। ਇਹਦੀ ਮਾਂ ਕਿੱਥੇ ਹੈ? ਮਾਂ ਮਾਰਨੀ ਪਊਗੀ ਨਾ ਪਹਿਲਾਂ, ਮਾਂ ਦਿੱਲੀ ਬੈਠੀ।
ਉਹ ਤਾਂ ਹੁਣ ਵੀ ਕਹਿੰਦੇ ਆ ਵੀ ਅਸੀਂ ਆਪੇ ਲੜ ਲਾਂਗੇ ਆਪਣੀ ਲੜਾਈ, ਜੇ ਹੁਣ ਤੁਸੀਂ ਨਹੀਂ ਸਾਡੇ ਨਾਲ ਆਏ ਜਾਂ ਤੁਸੀਂ ਕੋਈ ਬਿਆਨ ਨਹੀਂ ਦਿੱਤਾ, ਅਸੀਂ ਲੜ ਲਾਂਗੇ ਆਪਣੀ ਲੜਾਈ।
ਕੋਈ ਨਹੀਂ, ਲੜ ਲਾਂਗੇ, ਕੱਲੇ ਲੜ ਲਾਂਗੇ।
ਇਹਨਾਂ ਦਾ ਡਾਕਟਰ ਬਲਬੀਰ, ਡਾਕਟਰ ਚੰਨੀ, ਦਿਨੇਸ਼ ਚੱਡਾ, ਇਹ ਸਾਡੇ ਨਾਲ ਉੱਥੇ ਦਿੱਲੀ ਹੁੰਦੇ ਸੀ। ਉਦੋਂ ਧਰਨਾ ਚੰਗਾ ਲੱਗਦਾ ਸੀ, ਜਦੋਂ ਸਾਡਾ ਚੁਕਾਇਆ ਧਰਨਾ ਉਦੋਂ ਮਾੜਾ ਕਿਉਂ ਲੱਗਣ ਲੱਗ ਗਿਆ? ਫਿਰ ਉਹ ਪਹਿਲਾਂ ਸਾਨੂੰ ਸਵਾਲ ਦਾ ਜਵਾਬ ਇਹ ਦੇਵੇ ਮੁੱਖ ਮੰਤਰੀ ਸਾਹਿਬ, ਭੰਡਪਣਾ ਦਿਖਾਉਣ ਨਾਲੋਂ। ਇਹਦਾ ਲੌਜਿਕ ਕੀ ਹੈ? ਮੁੱਖ ਮੰਤਰੀ ਹੈ ਯਾਰ, ਮੁੱਖ ਮੰਤਰੀ ਵਾਲੀ ਦਿਖਾ। ਪਰ ਉਧਰ ਨੂੰ ਜੇ ਜਾਊਗਾ ਤਾਂ ਉਹਦੇ ਆਕਾ ਚਾਕਾ ਦਿੱਲੀ ਵਾਲਿਆਂ ਨੇ ਅੰਦਰ ਕਰ ਦੇਣੇ, ਤਾਂ ਜਾ ਕੇ ਇੱਧਰ ਨੂੰ ਜਾ ਰਿਹਾ ਪੁੱਠੇ ਪਾਸੇ ਨੂੰ।
ਕਹਿੰਦੇ ਅਸੀਂ ਪਾਣੀਆਂ ਦੇ ਰਾਖੇ, ਅਸੀਂ ਪਾਣੀ ਦੀ ਲੜਾਈ ਲੜ ਰਹੇ ਆ, ਪੁਰਜੋਰ ਲੜ ਰਹੇ ਆ, ਤੇ ਮਾਨ ਸਾਹਿਬ ਹੀਰੋ ਇਸ ਸਾਰੀ ਘਟਨਾ ਦੇ।
ਬਿਲਕੁਲ ਜ਼ੀਰੋ ਤੇ ਵੀ ਮਾਈਨਸ ਜ਼ੀਰੋ ਹੈ। ਚੰਡੀਗੜ੍ਹ ਰਹਿੰਦਾ ਏ, ਚੰਡੀਗੜ੍ਹ ਵਿਧਾਨ ਸਭਾ ਨੇੜੇ ਹੈ, ਉੱਥੇ ਮਤਾ ਕਿਉਂ ਨਹੀਂ ਪਾਉਂਦਾ? ਨਾਲੇ ਪਤਾ ਲੱਗ ਜੂਗਾ ਵੀ ਪੰਜਾਬ ਦੇ ਦੂਏ ਐਮਐਲਏ ਨਾਲ ਖੜਦੇ ਤੇ ਨਹੀਂ ਖੜਦੇ।
ਅਰੇ ਬੈਂਸ ਸਾਹਿਬ ਖੜੇ ਤਾਂ ਸੀਗੇ, ਉਹਨਾਂ ਨੇ ਲਾ ਕੇ ਬਾਹਰ ਤੇ ਜੰਦਾ ਅੰਦਰੇ ਅਧਿਕਾਰੀ ਬੰਦ ਕਰ ਦਿੱਤੇ।
ਕਲਮ ਦੀ ਤਾਕਤ ਕਿਉਂ ਨਹੀਂ ਵਰਤਦਾ? ਆ ਧਰਨੇ ਮੁਜ਼ਾਹਰੇ ਕਰਨਾ ਤਾਂ ਇਹ ਤਾਂ ਵਿਹਲੜ ਕਹਿੰਦਾ ਸੀ, ਵਿਹਲੜਾਂ ਦਾ ਕੰਮ ਹੈ। ਅੱਜ ਫਿਰ ਵਿਹਲੜ ਹੋ ਗਿਆ ਨਾ।
ਉਹ ਕਹਿੰਦੇ ਇੱਥੇ ਏਸੀ ਥੋੜੇ ਆ, ਜੇ ਏਸੀ ਹੁੰਦੇ ਤਾਂ ਇੱਥੇ ਫਿਰ ਹੁਣ ਸਾਰਿਆਂ ਨੇ ਆ ਜਾਣਾ ਸੀ, ਇੱਥੇ ਤਾਂ ਗਰਮੀ ਆ, ਬੁਰਾ ਹਾਲ ਆ।
ਅਸੀਂ ਹੱਕ ਸੱਚ ਦੀ ਕਮਾਈ ਚੋਂ ਏਸੀ ਲਾਏ ਸੀ, ਕਿਸੇ ਤੋਂ ਭੀਖ ਮੰਗ ਕੇ ਏਸੀ ਨਹੀਂ ਸੀ ਲਾਏ। ਜਿਵੇਂ ਕਹੇਗਾ ਸੀ 23 ਫਸਲਾਂ ਤੇ ਐਮਐਸਪੀ ਦਿਓ, ਨਹੀਂ ਦੇ ਹੁੰਦੀ ਅਸੀਂ ਦੇਵਾਂਗੇ, ਕਹਿੰਦਾ ਸੀ ਨਾ। ਅੱਜ ਕਿੱਥੇ ਗਏ? ਵੀ ਪੰਜਾਬ ਦੇ ਲੋਕਾਂ ਨੇ ਐਸਵਾਈਐਲ ਨੂੰ ਬੰਨ ਮਾਰਿਆ। ਬਲਵਿੰਦਰ ਜਟਾਣੇ ਨੇ ਕੋਈ ਮਰੱਬਿਆਂ ਨੂੰ ਪਾਣੀ ਨਹੀਂ ਸੀ ਲਾਉਣਾ, ਮੇਰੇ ਕੋਲ ਕੋਈ ਜ਼ਮੀਨ ਨਹੀਂ ਹੈਗੀ। ਅਸੀਂ ਨਚਾਰ ਤੋਂ ਮੁੱਖ ਮੰਤਰੀ ਨਹੀਂ ਬਣੇ, ਅਸੀਂ ਸੇਵਾ ਕਰ ਰਹੇ ਲੋਕਾਂ ਦੀ। ਇਹਦੀ ਕਿਆ ਔਕਾਤ ਹੈ, ਕਿੰਨੇ ਦਿਨ ਬੈਠ ਲੂਗਾ? ਜਿੰਨਾ ਚਿਰ ਸੀਐਮ ਹੈ ਉਨਾ ਚਿਰ ਬੈਠ ਲੂ, ਉਸ ਤੋਂ ਬਾਅਦ ਫਿਰ ਕਿੱਥੇ ਜਾਊਗਾ ਇਹ?
ਉਹ ਕਹਿੰਦੇ ਇੱਕ ਹੋਰ ਸੀ ਪਾਣੀਆਂ ਦੇ ਰਾਖੇ ਬਣਦੇ ਸੀ, ਕਦੇ ਬੁੱਢੇ ਦਰਿਆ ਕੋਲ ਬਹਿ ਜਾਂਦੇ ਜਾ ਕੇ, ਉਹ ਉਹਨਾਂ ਦਾ ਵੀ ਹੁਣ ਵਿਰੋਧ ਹੋਊਗਾ।
ਇਹਨਾਂ ਦਾ ਤਾਂ ਇੱਕ ਐਮਪੀ ਜਾ ਕੇ ਉੱਥੇ ਕਿਹਾ ਪਾਣੀ ਪੀਣੇ ਯੋਗ ਹੈ, ਕੁਰਸੀ ਲਾ ਕੇ ਬੈਠ ਗਿਆ। ਜਦ ਲੋਕਾਂ ਨੇ ਉੱਥੇ ਵੀਡੀਓ ਪਾਈਆਂ, ਭਾਈ ਆ ਜਾ ਪਾਣੀ ਪੀ, ਫਿਰ ਕਿੱਥੇ ਗਿਆ ਉਹ? ਫਿਰ ਕੁਛ ਖੁੱਜ 'ਚ ਵੜ ਗਿਆ ਜਾ ਕੇ ਕਿਤੇ। ਉਹ ਉੱਥੇ ਉਹੀ ਬੈਠੇ ਆ ਜਿਨ੍ਹਾਂ ਨੇ ਕਾਰੋਬਾਰ ਕਰਨੇ, ਉੱਥੇ ਉਹੀ ਬੈਠੇ ਜਿਨ੍ਹਾਂ ਨੇ ਡਾਇਰੈਕਟਰੀਆਂ ਲੈਣੀਆਂ ਮਿੱਲਾਂ 'ਚ, ਉੱਥੇ ਉਹੀ ਬੈਠੇ ਜਿਨ੍ਹਾਂ ਨੇ ਚੇਅਰਮੈਨੀਆਂ ਲੈਣੀਆਂ ਮਿੱਲਾਂ 'ਚ।
ਲਾਲਾਂ ਝੱਟਦੇ ਸੀ ਉੱਥੇ ਇਹ ਲੋਕਾਂ ਦੀਆਂ। ਅੱਜ ਇਹ ਜੇ ਐਮਐਲਏ ਬਣ ਗਏ, ਬਦਮਾਸ਼ ਹੋ ਗਏ। ਆ ਰਹਿ ਗਿਆ 1.5 ਸਾਲ ਫੇਰ। ਇਹ ਤਾਂ ਪਾਣੀ ਪੁਲਾਂ ਹੇਠਾਂ ਨੂੰ ਲੰਘਣਾ। ਜਿਹੜੇ ਧਨਾਢ ਬਣਦੇ ਸੀ, ਕੈਪਟਨ ਅਮਰਿੰਦਰ ਵਰਗੇ ਬੈਠੇ ਨਾ ਘਰਾਂ, ਇਹਨਾਂ ਦੀ ਕਿਆ ਔਕਾਤ ਹੈ ਵੀ ਇਹ ਰੋਕ ਲੈਣਗੇ? ਆ ਤੁਹਾਨੂੰ ਮੈਂ 4 ਦਿਨ ਨੂੰ ਦਿਖਾਊਂਗਾ, ਦੇਖੀ ਉੱਥੇ ਭੱਜੇ ਆਉਂਗੇ। ਅਸੀਂ ਤਾਂ ਕਹਿੰਦੇ ਸਾਡੇ ਗੋਲੀ ਮਾਰ ਦਿਓ, ਗੱਲੇ ਖਤਮ, ਹੱਕ ਮੰਗੂਗਾ ਹੀ ਨਹੀਂ ਕੋਈ।
ਪੰਜਾਬ ਦੇ ਪਾਣੀਆਂ ਦੀ ਜੰਗ ਛਿੜੀ ਹੋਈ ਹੈ। ਬੀਬੀਐਮਬੀ ਵੱਲੋਂ ਵਾਧੂ ਪਾਣੀ ਹਰਿਆਣੇ ਵੱਲ ਜਾਣ ਦੀਆਂ ਜੋ ਗੱਲਾਂ ਹੋ ਰਹੀਆਂ, ਉਸ ਨੂੰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਅਸੀਂ ਤਾਂ ਇਹ ਪਾਣੀ ਜਾਣ ਨਹੀਂ ਦੇਣਾ, ਅਸੀਂ ਰੋਕਣਾ ਹੈ। ਪਰ ਬੀਤੇ ਦਿਨ ਇਹ ਸਵਾਲ ਜਿਹੜਾ ਹੈਗਾ ਕਿਸਾਨ ਯੂਨੀਅਨਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਤੇ ਪੁੱਛਿਆ ਵੀ ਕਿਸਾਨ ਆਗੂ ਹੁਣ ਕਿੱਥੇ ਆ? ਸੋ ਕਿਸਾਨ ਆਗੂ ਕਿੱਥੇ ਆ, ਇਹ ਇਹਨਾਂ ਨੂੰ ਪੁੱਛ ਲੈਂਦੇ ਆ। ਕਿਸਾਨ ਆਗੂ ਸਾਡੇ ਨਾਲ ਕੁਲਵਿੰਦਰ ਸਿੰਘ ਪੰਜੋੜਾ। ਪੰਜੋੜਾ ਸਾਹਿਬ, ਕਿਵੇਂ ਹੋ ਜੀ? ਠੀਕ ਠਾਕ?
ਵਧੀਆ ਵਧੀਆ ਸਤਨਾਮ ਜੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਧਰ ਮੁੱਖ ਮੰਤਰੀ ਸਾਹਿਬ ਪੁੱਛ ਰਹੇ ਆ ਵੀ ਭਾਈ ਕਿਸਾਨ ਯੂਨੀਅਨਾਂ ਕਿੱਥੇ ਆ, ਤੁਸੀਂ ਕਿੱਥੇ ਫਿਰੀ ਜਾਂਦੇ ਹੋ, ਕਿੱਧਰ ਆ ਤੁਸੀਂ? ਉਧਰ ਪਾਣੀਆਂ ਦਾ ਮਸਲਾ ਛਿੜਿਆ ਹੋਇਆ, ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਪਾਣੀ ਜਾਣ ਨਹੀਂ ਦੇਣਾ, ਰੋਕੇ ਲਓ 5 ਮਿੰਟ 'ਚ।
ਸੋ ਪਹਿਲਾਂ ਤਾਂ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਵਾਲ ਹੈ, ਜਦੋਂ ਇਹ ਮਤਾ ਪਿਆ ਸੀ ਉਸ ਟਾਈਮ ਇਹ ਕਿੱਥੇ ਸੀ? ਦੂਜਾ ਸਵਾਲ ਇਹ ਹੈ ਕਿ ਜਦੋਂ ਇਹ ਬੀਐਮਸੀ ਚੋਂ ਪੰਜਾਬ ਦਾ ਹਿੱਸਾ ਕੱਢਿਆ ਸੀ ਭਾਖੜਾ ਨੰਗਲ ਉਹਦੇ ਬੋਰਡ ਚੋਂ, ਤਾਂ ਅਸੀਂ ਨੰਗਲ ਬੋਰਡ ਦੇ ਸਾਹਮਣੇ 2 ਦਿਨ ਧਰਨਾ ਲਾ ਕੇ ਰੱਖਿਆ। ਇੱਕ ਦਿਨ ਸਾਰਾ ਦਿਨ 10 ਦੀ ਵੀ ਡਿਊਟੀ ਉੱਥੇ ਰਹੀ। ਮੈਂ ਮਾਨ ਸਾਹਿਬ ਨੂੰ ਪੁੱਛਦਾ ਉਸ ਟਾਈਮ ਕਿੱਥੇ ਸੀ? ਦੂਜੀ ਗੱਲ, ਅੱਜ ਮਾਨ ਸਾਹਿਬ ਦਾ ਹਰਾ ਪੈਨ ਕਿੱਥੇ ਗਿਆ, ਜਿਹੜਾ ਕਹੇ ਕਰਦਾ ਸੀ ਨਾ ਹਰਾ ਪੈਨ ਮੇਰਾ ਐਂ ਕਰੂਗਾ, ਫਲਾਣਾ ਕਰੂਗਾ? ਕਿਉਂਕਿ ਇਹਨੇ ਵੇਚੀ ਹੋਈਆਂ ਕੁਲਫੀਆਂ, ਕੁਲਫੀ ਕਦੇ ਗਰਮ ਵੇਚ ਲਈ, ਕਦੇ ਗੋਭੀ ਦੇ ਕੱਚੀ ਵਪਾਰ ਨੇ ਆਲੂਆਂ ਦੇ ਭਾਰ ਨਾਲ ਤੋਲ, ਲੋਕਾਂ ਦਾ ਮਨੋਰੰਜਨ ਕਰਕੇ ਇਹ ਮੁੱਖ ਮੰਤਰੀ ਬਣਿਆ ਹੋਇਆ ਏ। ਅੱਜ ਉਹੀ ਇਹਦੇ ਚ ਉਹ ਜਾਂਦੇ ਨਹੀਂ, ਜਿਹੜੇ ਅੰਦਰ ਕੀੜੇ ਹੁੰਦੇ ਨਾ ਉਹ ਮਰਦੇ ਨਹੀਂ ਹੁੰਦੇ। ਅੱਜ ਉਹ ਉਸ ਤਰ੍ਹਾਂ ਹੀ ਲੋਕਾਂ ਨੂੰ ਇਹ ਖੁਸ਼ ਕਰਨੇ 'ਤੇ ਤੁਲਿਆ ਹੋਇਆ ਵੀ ਉਹ ਕਹਿ ਕੇ ਵੀ ਕਿਸਾਨ ਜਥੇਬੰਦੀਆਂ ਕਿੱਥੇ ਗਈਆਂ। ਕਿਸਾਨ ਜਥੇਬੰਦੀਆਂ ਨੇ ਸਭ ਤੋਂ ਪਹਿਲਾਂ ਰੌਲਾ ਪਾਇਆ ਸੀ ਉਹ।
ਫਿਰ ਤੁਸੀਂ ਆਪਣੇ ਮੁੱਖ ਮੰਤਰੀ ਨਾਲ ਖੜੇ ਕਿਉਂ ਨਹੀਂ ਬਈ ਜਾ ਕੇ? ਹੁਣ ਜਦੋਂ ਉੱਥੇ ਇੰਨਾ ਮਗਿਆ ਹੋਇਆ ਮਾਹੌਲ, ਦੋ ਤਿੰਨ ਗੇੜੇ ਮੁੱਖ ਮੰਤਰੀ ਸਾਹਿਬ ਨੇ ਆਪ ਮਾਰ ਲਏ, ਉਹਨਾਂ ਦੀ ਟੀਮ ਦੇ ਜਿਹੜੇ ਅਹਿਮ ਆਗੂ ਆ ਉਹ ਉੱਥੇ ਖੜੇ ਰਹਿੰਦੇ ਜਾ ਕੇ, ਉਹ ਕਹਿੰਦੇ ਇੱਕ ਬਿਆਨੇ ਦਿਖਾ ਦਿਓ ਮੈਨੂੰ।
ਦੇਖੋ, ਉਸ ਟਾਈਮ ਦੀਆਂ ਡਿਬੇਟਾਂ ਕੱਢ ਲਵੇ ਮੁੱਖ ਮੰਤਰੀ ਸਾਹਿਬ। ਦੂਜੀ ਗੱਲ, ਜਿਹੜਾ ਤੁਸੀਂ ਕਿਹਾ ਖੜੇ ਕਿਉਂ ਨਹੀਂ, ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਦੋਂ ਖੜੇ? ਸਾਡੀ ਜਿਹੜੀ ਲੜਾਈ ਸੀ ਉਹ ਦਿੱਲੀ ਨਾਲ ਸੀ, ਦਿੱਲੀ ਨਾਲ ਅਸੀਂ ਲੜ ਰਹੇ ਸੀ। ਇਹ ਕਹਿੰਦਾ ਸੜਕਾਂ ਤੁਸੀਂ ਘੇਰੀਆਂ ਹੋਈਆਂ, ਪਹਿਲਾਂ ਇਸ ਗੱਲ ਦਾ ਸਾਨੂੰ ਜਵਾਬ ਦੇ ਦੇਵੇ। ਦੂਜੀ ਗੱਲ, ਜੇ ਨੌਬਤ ਆਈ ਤਾਂ ਫਿਰ ਸਾਡੇ ਟਰੈਕਟਰ ਫੇਰ ਦਿੱਲੀ ਨੂੰ ਜਾਣ ਨੂੰ ਕੋਈ ਦੂਰ ਨਹੀਂ ਹੈਗੇ, ਫੇਰ ਤੁਰ ਪੈਣਗੇ ਦਿੱਲੀ ਨੂੰ।
ਇਹੀ ਤਾਂ ਉਹ ਪੁੱਛਦੇ ਆ, ਕਹਿੰਦੇ ਇਕੱਲੇ ਧਰਨੇ ਲਾਉਣ ਨੂੰ ਹੀ ਆ, ਹਾਈਵੇ ਰੋਕਣ ਨੂੰ ਹੀ ਆ ਇਕੱਲੇ, ਇੱਥੇ ਕਿਉਂ ਨਹੀਂ ਆਉਂਦੇ ਹੁਣ?
ਹੁਣ ਉੱਥੇ ਉਹ ਕੀ ਕਰ ਰਿਹਾ? ਹੁਣ ਉੱਥੇ ਕੀ ਕਰ ਰਿਹਾ? ਉਹ ਸੜਕ ਤੇ ਹੀ ਬੈਠਾ ਏ, ਚਾਹੇ ਦਫ਼ਤਰ ਦੇ ਮੂਹਰੇ ਤੇ ਸੜਕ ਤੇ ਹੀ ਬੈਠਾ ਏ। ਉੱਥੇ ਮਸਲਾ ਹੱਲ ਥੋੜੀ ਹੋਣਾ। ਨੰਗਲ ਬੈਠ ਕੇ ਚਾਹੇ ਸਾਲ ਬੈਠੇ, ਉੱਥੇ ਥੋੜੀ ਹੱਲ। ਇਹਦੀ ਮਾਂ ਕਿੱਥੇ ਹੈ?
ਮਾਂ ਮਾਰਨੀ ਪਊਗੀ ਨਾ ਪਹਿਲਾਂ, ਮਾਂ ਦਿੱਲੀ ਬੈਠੀ ਹੈ, ਉਹਨਾਂ ਕੋਲ ਨਹੀਂ ਜਾਵੇ, ਉੱਧਰ ਕਿਉਂ ਨਹੀਂ ਜਾਂਦਾ? ਲੋਕਾਂ ਦਾ ਬੇਵਕੂਫ ਬਣਾਇਆ ਵਾ, ਕਿਉਂਕਿ 3 ਸਾਲ ਦੇ ਵਿੱਚ ਇਹਨੇ ਇੱਕ ਕੰਮ ਕਰਿਆ ਵਾ ਦਿਖਾ ਦਿਓ ਪੰਜਾਬ ਦੇ ਲਈ, ਪੰਜਾਬ ਦੇ ਹਿੱਤ ਲਈ।
ਤੁਸੀਂ ਕਹਿੰਦੇ ਲੋਕਾਂ ਦਾ ਬੇਵਕੂਫ ਬਣਾਇਆ ਹੋਇਆ, ਜਦੋਂ ਮਾਨ ਸਾਹਿਬ ਬੋਲ ਰਹੇ ਸੀ ਲੋਕਾਂ ਦੀਆਂ ਪਿੱਛੋਂ ਆਵਾਜ਼ਾਂ ਆ ਰਹੀ ਹੈ, ਸਹੀ ਗੱਲ ਹੈ, ਤੁਸੀਂ ਕਹਿੰਦੇ ਬੇਵਕੂਫ ਬਣਾਇਆ।
ਦੇਖੋ, ਚੰਦ ਭੇਡਾਂ ਹੁੰਦੀਆਂ ਵਿੱਚ ਜਿਹੜੀਆਂ, ਮੈਂ ਇੱਕ ਪਹਿਲਾਂ ਵੀ ਕਹਾਵਤ ਸੁਣਾਈ ਸੀ ਥਲੀ ਸਾਹਿਬ ਸੀ ਉਦਣ, ਕਿ ਇੱਕ ਭੇਡਾਂ ਦਾ ਝੁੰਡ ਸੀ, ਅੱਜ ਮੈਂ ਦੁਬਾਰਾ ਫੇਰ ਸੁਣਾ ਦਿੰਦਾ। ਭੇਡਾਂ ਦੇ ਝੁੰਡ ਦੇ ਅੱਗੇ ਇੱਕ ਗਧਾ ਜਾ ਰਿਹਾ ਸੀ। ਉਹ ਜਦੋਂ ਗਧਾ ਰੇਲ ਦੀ ਪਟੜੀ ਪਾਰ ਕਰਿਆ ਨਾ, ਤੇ ਅੱਧੀਆਂ ਭੇਡਾਂ ਪਾਰ ਕਰ ਗਈਆਂ, ਟ੍ਰੇਨ ਆਈ, ਅੱਧੀਆਂ ਵੱਢ ਹੋ ਗਈਆਂ। ਉਹ ਤੇਰੇ ਵਰਗੇ ਵੀਰ ਨੇ ਇੱਕ ਨੂੰ ਜਿਹੜੀ ਸਹਿਕਦੀ ਤੀ ਮਰੀਜ਼, ਉਹਨੂੰ ਪੁੱਛਿਆ ਵੀ ਭਾਈ ਇਹ ਤੂੰ ਕੀ ਹੋ ਗਿਆ ਤੇਰੇ ਗਲ ਅੱਜ ਆਹ? ਉਹ ਕਹਿੰਦੀ ਸਾਡੀ ਬਦਕਿਸਮਤੀ ਕਿ ਅਸੀਂ ਗਧਾ ਲੀਡਰ ਚੁਣ ਲਿਆ ਆਪਣਾ, ਜਿਹਨੂੰ ਪਤਾ ਹੀ ਕੱਖ ਨਹੀਂ ਤਾਂ। ਤੇ ਜਿਹੜੀਆਂ ਨਾਲ ਲੰਘ ਗਈਆਂ, ਉਹ ਮੇਰੇ ਵਰਗੇ ਤਾੜੀਆਂ ਮਾਰਦੇ, ਉਹਨੂੰ ਇਹ ਨਹੀਂ ਦਿਖ ਰਿਹਾ ਪਿੱਛੇ ਵੱਢ ਵੀ ਹੋ ਗਈਆਂ ਨਾ, ਉਹ ਗਾਹਾਂ ਤਾੜੀਆਂ ਮਾਰਨ ਲੱਗੇ ਉਹਦੇ, ਸਾਨੂੰ ਗਧੇ ਨੇ ਪਾਰ ਕਰਾ ਲਿਆ। ਉਹ ਕੰਮ ਅੱਜ ਇਹ ਹੋ ਰਿਹਾ ਸਾਡੀ ਸਿਆਸਤ ਵਿੱਚ। ਜੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਕੰਮ ਨਹੀਂ ਕਰਦਾ, ਸਾਨੂੰ ਦਵੇ, ਜਿਵੇਂ ਪਹਿਲਾਂ ਕਿਹਾ ਕਰਦਾ ਸੀ ਮੈਂ ਦਿੱਲੀ ਜੁਰਤ ਰੱਖਦਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ।
ਉਹ ਤਾਂ ਹੁਣ ਵੀ ਕਹਿੰਦੇ ਆ ਵੀ ਅਸੀਂ ਆਪੇ ਲੜ ਲਾਂਗੇ ਆਪਣੀ ਲੜਾਈ, ਜੇ ਹੁਣ ਤੁਸੀਂ ਨਹੀਂ ਸਾਡੇ ਨਾਲ ਆਏ ਜਾਂ ਤੁਸੀਂ ਕੋਈ ਬਿਆਨ ਨਹੀਂ ਦਿੱਤਾ, ਅਸੀਂ ਲੜ ਲਾਂਗੇ ਆਪਣੀ ਲੜਾਈ।
ਦੇਖੋ, ਬਿਆਨ ਕਿਉਂ ਨਹੀਂ ਦਿੱਤਾ ਵੀਰੇ? ਮੈਂ ਪਹਿਲਾਂ ਵੀ ਕਿਹਾ, ਬਿਆਨ ਉਸ ਟਾਈਮ ਤੋਂ ਲੜਦੇ ਆ ਰਹੇ ਹਾਂ ਅਸੀਂ ਪੰਜਾਬ ਦੇ ਹੱਕਾਂ ਲਈ, ਤਿੰਨ ਕਾਨੂੰਨਾਂ ਵਾਸਤੇ ਅਸੀਂ ਲੜੇ। ਹੁਣ ਜਦੋਂ ਮੈਂ ਇੱਕ ਤਿੰਨ ਕਾਨੂੰਨਾਂ ਤੋਂ ਗੱਲ ਇੱਕ ਯਾਦ ਆ ਗਈ, ਇਹਨਾਂ ਦਾ ਡਾਕਟਰ ਬਲਬੀਰ ਪਟਿਆਲੇ ਵਾਲਾ, ਡਾਕਟਰ ਚੰਨੀ ਮੋਰਿੰਡੇ ਵਾਲਾ, ਦਿਨੇਸ਼ ਚੱਡਾ, ਇਹ ਸਾਡੇ ਨਾਲ ਉੱਥੇ ਦਿੱਲੀ ਹੁੰਦੇ ਸੀ। ਉਦੋਂ ਧਰਨਾ ਚੰਗਾ ਲੱਗਦਾ ਸੀ, ਜਦੋਂ ਸਾਡਾ ਚੁਕਾਇਆ ਧਰਨਾ ਉਦੋਂ ਮਾੜਾ ਕਿਉਂ ਲੱਗਣ ਲੱਗ ਗਿਆ? ਆਹ ਡਾਕਟਰ ਸਾਹਿਬ ਚੰਨੀ ਕੇ ਤਿੰਨ ਕੁ ਸੀਸੀਆਂ ਲੈ ਕੇ ਜਾਇਆ ਕਰਦਾ ਸੀ, ਲੋਕਾਂ ਨੇ ਡਰੋਪ ਪਾਉਂਦਾ ਫਿਰਦਾ ਹੁੰਦਾ ਸੀ ਅੱਖਾਂ 'ਚ। ਚੱਡਾ ਸਾਹਿਬ ਸਿਲੰਡਰ ਚੱਕੀ ਫਿਰਦਾ ਹੁੰਦਾ ਸੀ, ਕਿਸੇ ਨੂੰ ਸਿਲੰਡਰ ਚਾਹੀਦੇ। ਇਹ ਲੋਕਾਂ ਦਾ ਅੱਖਾਂ 'ਚ ਘੱਟਾ ਪਾ ਕੇ ਐਮਐਲਏ ਬਣੇ, ਲੋਕਾਂ ਨੇ ਹਮਦਰਦੀ 'ਚ ਬਣਾਏ ਵੀ ਇਹ ਲੋਕ ਸਾਡੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਲਈ ਖੜੇ ਸੀ। ਫਿਰ ਉਹ ਪਹਿਲਾਂ ਸਾਨੂੰ ਸਵਾਲ ਦਾ ਜਵਾਬ ਇਹ ਦੇਵੇ ਮੁੱਖ ਮੰਤਰੀ ਸਾਹਿਬ, ਭੰਡਪਣਾ ਦਿਖਾਉਣ ਨਾਲੋਂ, ਵੀ ਦਿੱਲੀ ਮੋਰਚਾ, ਸ਼ੰਭੂ ਮੋਰਚਾ ਚੁਕਵਾਇਆ ਕਿਉਂ, ਖਨੌਰੀ ਮੋਰਚਾ ਚੁਕਵਾਇਆ ਕਿਉਂ? ਕਿਹੜੇ ਉਹ ਵਪਾਰੀ ਹੈ ਜਿਹੜੇ ਚਾਹੁੰਦੇ ਨਹੀਂ ਕਿ ਪੰਜਾਬ ਨੂੰ ਹੱਕ ਆਉਣ, ਪੰਜਾਬ ਦੀ ਤਰੱਕੀ ਹੋਵੇ? ਜੇ ਮਾਨ ਸਾਹਿਬ 'ਚ ਹਿੰਮਤ ਸੀ ਤਾਂ ਦਿੱਲੀ ਦਾ ਪੰਗਾ ਲੈਂਦਾ, ਉਹ ਉਹਨਾਂ ਤੋਂ ਰਸਤਾ ਖੁਲਵਾਉਂਦਾ। ਅੱਜ ਵੀ ਮਾਨ ਸਾਹਿਬ ਨੂੰ ਚਾਹੀਦਾ ਕਿ ਦਿੱਲੀ ਜਾਵੇ, ਦਿੱਲੀ ਇਹ ਨਹੀਂ ਵੀ ਇੱਥੇ ਬੈਠ ਕੇ ਡਰਾਮੇ ਕਰੇ ਵੀ ਉਰੇ ਖੜ ਗਏ, ਦਿੱਲੀ ਜਾਵੇ, ਸੰਸਦ ਦੇ ਮੂਹਰੇ ਧਰਨਾ ਲਾਵੇ, ਲੋਕਾਂ ਨੂੰ ਪਤਾ ਲੱਗੇ ਕਿ ਹਾਂ ਮਾਨ ਸਾਹਿਬ ਪੰਜਾਬ ਦੇ ਦਰਦੀ ਹੈ। ਉੱਥੇ ਬੈਠਣ, ਪਹਿਲਾਂ ਵਿਧਾਨ ਸਭਾ ਦੇ ਵਿੱਚ ਚੰਡੀਗੜ੍ਹ ਇੱਕ ਮਤਾ ਪਾਉਣ, ਜੋ ਪੁਰਾਣੇ ਮੁੱਖ ਮੰਤਰੀਆਂ ਨੇ, ਚਲੋ ਠੀਕ ਆ ਉਹ ਬੇਵਕੂਫੀ ਕਰ ਗਏ, ਅਸੀਂ ਉਹਨਾਂ ਦੇ ਖਿਲਾਫ ਹੈ, ਅਸੀਂ ਉਹਨਾਂ ਦੇ ਹੱਕ 'ਚ ਨਹੀਂ, ਵੀ ਇਹ ਪੁਰਾਣੇ ਮੁੱਖ ਮੰਤਰੀ ਨੇ ਜੀ ਆਹ ਪੰਜਾਬ ਨਾਲ ਦਗੇ ਕੀਤੇ ਸੀ, ਅਸੀਂ ਅੱਜ ਵਿਧਾਨ ਸਭਾ ਦੇ ਵਿੱਚ ਮਤਾ ਦੁਬਾਰੇ ਪਾ ਕੇ ਵੀ ਅਸੀਂ ਪੰਜਾਬ ਦਿੱਲੀ ਦੇ ਨਾਲ ਜਿੰਨੇ ਸਮਝੌਤੇ ਕਰੇ ਹੋਏ ਮੁੱਖ ਮੰਤਰੀ ਨੇ ਉਹ ਰੱਦ ਕਰਦੇ, ਕਿਉਂਕਿ ਅੱਜ ਹਰੇ ਪੈਨ 'ਚ ਜਾਨ ਨਹੀਂ, ਉਹ ਰੱਦ ਕਰਕੇ ਆ ਬਿਜਲੀ ਜਾ ਰਹੀ ਹੈ ਸਾਡੀ ਫ੍ਰੀ ਦਿੱਲੀ ਨੂੰ, ਉਹਨੂੰ ਰੱਦ ਕਰਨ ਵੀ ਅੱਜ ਤੋਂ ਬਾਅਦ ਅਸੀਂ ਆਹ ਰੇਟ ਬਿਜਲੀ ਦੇਣੀ ਹੈ, ਆਹ ਰੇਟ ਪਾਣੀ ਦੇਣਾ ਹੈ। ਹਿੰਮਤ ਉਧਰ ਨੂੰ ਜਾਣ ਦੀ ਕਿਆ ਲੋੜ ਆ ਉੱਥੇ ਡਰਾਮੇ ਦਿਖਾਉਣ ਦੀ? ਲੋਕਾਂ ਦੇ ਪੁੱਤ ਬਿਠਾਲੇ ਵੇ ਆ। ਜੇ ਅਸੀਂ ਬੈਠੇ ਸੀ ਉੱਥੇ, ਸਾਡਾ ਕੋਈ ਲੌਜਿਕ ਸੀ ਦਿੱਲੀ ਗਏ। ਜੇ ਹੁਣ ਗਏ ਸੀ, ਉਹ ਵੀ ਸਾਡਾ ਕੋਈ ਲੌਜਿਕ ਸੀ। ਇਹਦਾ ਲੌਜਿਕ ਕੀ ਹੈ? ਮੁੱਖ ਮੰਤਰੀ ਹੈ ਯਾਰ, ਮੁੱਖ ਮੰਤਰੀ ਵਾਲੀ ਦਿਖਾ। ਪਰ ਉਧਰ ਨੂੰ ਜੇ ਜਾਊਗਾ ਤਾਂ ਉਹਦੇ ਆਕਾ ਚਾਕਾ ਦਿੱਲੀ ਵਾਲਿਆਂ ਨੇ ਅੰਦਰ ਕਰ ਦੇਣੇ, ਤਾਂ ਜਾ ਕੇ ਇੱਧਰ ਨੂੰ ਜਾ ਰਿਹਾ ਪੁੱਠੇ ਪਾਸੇ ਨੂੰ।
ਉਹ ਕਹਿੰਦੇ ਕਿਸਾਨਾਂ ਵਾਸਤੇ ਅਸੀਂ ਪਾਣੀ ਕਰ ਰਹੇ ਉਕਰੇ ਹੈ ਨਾ, ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਹੋਣੀਆਂ, ਪਰ ਕਿਸਾਨ ਹੀ ਨਹੀਂ ਨਾਲ ਤੁਰ ਰਹੇ। ਕਹਿੰਦੇ ਹੁਣ ਆਇਓ ਵੀ ਨਾ ਸਾਡੇ ਕੋਲ।
ਨਹੀਂ, ਅਸੀਂ ਜਾਣਾ ਵੀ ਨਹੀਂ, ਅਸੀਂ ਸਿਆਸਤ ਦੇ ਪਿੱਛੇ ਜਾਣਾ ਵੀ ਨਹੀਂ। ਇਹ ਵੀ ਨਾਲ ਹੈ ਸਿਆਸਤ।
ਸਿਆਸਤ ਹੈ ਇਹ।
ਬਿਲਕੁਲ ਸਿਆਸਤ ਹੈ, ਬਿਲ 110% ਸਿਆਸਤ ਹੈ ਜੋ ਅੱਜ ਹੋ ਰਹੀ ਹੈ ਦਿੱਲੀ।
ਉਹ ਕਹਿੰਦੇ ਅਸੀਂ ਪਾਣੀਆਂ ਦੇ ਰਾਖੇ, ਅਸੀਂ ਪਾਣੀ ਦੀ ਲੜਾਈ ਲੜ ਰਹੇ ਆ, ਪੁਰਜੋਰ ਲੜ ਰਹੇ ਆ, ਤੇ ਮਾਨ ਸਾਹਿਬ ਹੀਰੋ ਇਸ ਸਾਰੀ ਘਟਨਾ ਦੇ।
ਬਿਲਕੁਲ ਜ਼ੀਰੋ ਤੇ ਵੀ ਮਾਈਨਸ ਜ਼ੀਰੋ ਹੈ। ਜੇ ਮੈਂ ਫੇਰ ਬਾਰੇ ਕਹਿ ਰਿਹਾ ਵੀ ਉੱਧਰ ਨੂੰ ਜਾਣ ਦੀ ਬਜਾਏ ਇੱਧਰ ਨੂੰ ਕਿਉਂ ਨਹੀਂ ਜਾਂਦਾ? ਚੰਡੀਗੜ੍ਹ ਰਹਿੰਦਾ ਏ, ਚੰਡੀਗੜ੍ਹ ਵਿਧਾਨ ਸਭਾ ਨੇੜੇ ਹੈ, ਉੱਥੇ ਮਤਾ ਕਿਉਂ ਨਹੀਂ ਪਾਉਂਦਾ? ਨਾਲੇ ਪਤਾ ਲੱਗ ਜੂਗਾ ਵੀ ਪੰਜਾਬ ਦੇ ਦੂਏ ਐਮਐਲਏ ਨਾਲ ਖੜਦੇ ਤੇ ਨਹੀਂ ਖੜਦੇ। ਇਹ ਵੀ ਪਤਾ ਲੱਗ ਜੂਗਾ ਵੀ ਕਿਹੜਾ ਪੰਜਾਬ ਦਾ ਰਾਖਾ ਹੈ, ਕਿਹੜਾ ਗੱਦਾਰ ਹੈ।
ਕਹਿੰਦੇ ਬੈਂਸ ਸਾਹਿਬ ਖੜੇ ਤਾਂ ਸੀਗੇ, ਉਹਨਾਂ ਨੇ ਲਾ ਕੇ ਬਾਹਰ ਦੇ ਜੰਦਾ ਅੰਦਰੇ ਅਧਿਕਾਰੀ ਬੰਦ ਕਰਤੇ।
ਜੇ ਹੁਣ ਉੱਥੇ ਵਾਲੇ ਲਾਠੀ ਚਾਰਜ ਕਰ ਦੇਣ ਜਿਵੇਂ ਸਾਡੇ ਤੇ ਕਰਿਆ, ਫੇਰ ਕਲਮ ਦੀ ਤਾਕਤ ਦਿਖਾਉਣ। ਇਹਦੇ ਕੋਲ ਕਲਮ ਦਿੱਤੀ ਲੋਕਾਂ ਨੇ, 92 ਤੋਂ 97 ਕਰਤੇ ਲੋਕਾਂ ਨੇ। ਕਲਮ ਦੀ ਤਾਕਤ ਕਿਉਂ ਨਹੀਂ ਵਰਤਦਾ? ਆ ਧਰਨੇ ਮੁਜ਼ਾਹਰੇ ਕਰਨਾ ਤਾਂ ਇਹ ਤਾਂ ਵਿਹਲੜ ਕਹਿੰਦਾ ਸੀ, ਵਿਹਲੜਾਂ ਦਾ ਕੰਮ ਹੈ। ਅੱਜ ਫਿਰ ਵਿਹਲੜ ਹੋ ਗਿਆ ਨਾ, ਅੱਜ ਵਿਹਲੜ ਹੋ ਗਿਆ। ਇੱਕ ਨੇ ਹੋਰ ਬਿਆਨ ਦਿੱਤਾ ਟਰਾਲੀਆਂ ਵਾਲਾ ਵੀ, ਤੁਸੀਂ ਸੁਣਿਆ ਹੋਣਾ।
ਉਹ ਕਹਿੰਦੇ ਇੱਥੇ ਏਸੀ ਥੋੜ੍ਹੇ ਆ, ਜੇ ਏਸੀ ਹੁੰਦੇ ਤਾਂ ਇੱਥੇ ਫਿਰ ਹੁਣ ਸਾਰਿਆਂ ਨੇ ਆ ਜਾਣਾ ਸੀ, ਇੱਥੇ ਤਾਂ ਗਰਮੀ ਆ, ਬੁਰਾ ਹਾਲ ਆ।
ਅਸੀਂ ਹੱਕ ਸੱਚ ਦੀ ਕਮਾਈ ਚੋਂ ਏਸੀ ਲਾਏ ਸੀ, ਕਿਸੇ ਤੋਂ ਭੀਖ ਮੰਗ ਕੇ ਏਸੀ ਨਹੀਂ ਸੀ ਲਾਏ। 2.5-2.5 ਲੱਖ ਪੈਨਸ਼ਨਾਂ ਲੈ ਰਹੇ ਆ, ਤਨਖਾਹਾਂ ਲੈ ਰਹੇ, ਉਹਨਾਂ ਚੋਂ ਏਸੀ ਲਾਏ। ਆ ਮਿੱਟੀ ਕੇ ਮਿੱਟੀ ਹੋ ਰਹੇ, ਦੇਖ ਆਹ ਸਵੇਰ ਦੇ ਮਿੱਟੀ ਕੇ ਮਿੱਟੀ ਹੋ ਰਹੇ ਉਰੇ, ਤਾਂ ਜਾ ਕੇ ਦਸਾਂ ਨਹੁੰ ਦੀ ਕਿਰਤ ਕਰਕੇ ਇਹ ਚੋਂ ਅਸੀਂ ਏਸੀ ਲਾਏ। ਉਹ ਚੋਂ ਵੀ ਢਿੱਡ ਦੁਖਦਾ ਸੀ ਇਹਨਾਂ ਦਾ, ਉਹ ਵੀ ਚੱਕੇ ਸਾਡੇ ਏਸੀ। ਜਿਸ ਦਿਨ ਮੈਨੂੰ ਜੇਲ੍ਹ 'ਚ ਸੁੱਟਿਆ, ਅਸੀਂ ਉਹ ਟਰਾਲੀਆਂ ਦਾ ਹਿਸਾਬ ਹੀ ਪੁੱਛਣ ਚੱਲੇ ਸੀ, ਮਾਨ ਸਾਹਿਬ ਜੇ ਤੈਨੂੰ ਹੋਰ ਟਰਾਲੀਆਂ ਚਾਹੀਦੀਆਂ, ਅਸੀਂ ਬੋਲਣਾ ਸੀ ਸ਼ੰਭੂ ਮੋਰਚੇ ਮੂਹਰੇ ਵੀ ਜੇ ਥਾਣੇ ਮੂਹਰੇ, ਸੌਰੀ ਥਾਣੇ ਮੂਹਰੇ ਅਸੀਂ ਬੋਲਣਾ ਸੀ, ਜੇ ਤੈਨੂੰ ਹੋਰ ਟਰਾਲੀਆਂ ਚਾਹੀਦੀਆਂ, ਤੇਰਾ ਢਿੱਡ ਨਹੀਂ ਭਰਿਆ ਇਹਨਾਂ ਟਰਾਲੀਆਂ ਦਾ, ਅਸੀਂ ਹੋਰ ਦੇ ਦਿੰਦੇ ਤੈਨੂੰ, ਬੋਲ ਕਿੰਨੀਆਂ ਚਾਹੀਦੀਆਂ। ਬਹੁਤ ਤਾਕਤ ਹੈ ਸਾਡੇ 'ਚ, ਰੱਬ ਨੇ ਦਿੱਤੀ ਉਸ ਮਾਲਕ ਨੇ। ਇਹ ਦਿਖਾਉਣ ਜਾਣਾ ਸੀ, ਪਰ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ 'ਚ ਠੋਕਤਾ, ਕਿਉਂਕਿ ਇਹ ਇੱਕ ਫੋਰਸ ਹੈ, ਸਭ ਕੁਝ ਹੈ। ਅੱਜ ਜੇ ਉੱਥੇ ਦੀ ਦਿੱਲੀ ਵਾਲਿਆਂ ਦੀ ਮਿਲਟਰੀ ਨੂੰ ਅੰਦਰ ਠੋਕ ਦੇਵੇ, ਫੇਰ ਕਿਆ ਸਵਾਲ ਹੈ? ਤੂੰ ਕਲਮ ਦੀ ਤਾਕਤ ਵਰਤ। ਕਲਮ ਕਿੱਥੇ ਗਈ ਤੇਰੀ ਅੱਜ? ਹਰਾ ਪੈਨ ਕਿੱਥੇ ਗਿਆ? ਸਿਆਹੀ ਮੁੱਕ ਗਈ? ਅਸੀਂ ਨਵਾਂ ਲੈ ਕੇ ਦੇ ਦਿੰਨੇ ਜੇ ਸਿਆਹੀ ਮੁੱਕ ਗਈ। ਨਹੀਂ ਸਾਨੂੰ ਦੇ। ਜਿਵੇਂ ਇਹ ਕਹੇਗਾ ਸੀ 23 ਫਸਲਾਂ ਤੇ ਐਮਐਸਪੀ ਦਿਓ, ਨਹੀਂ ਦੇ ਹੁੰਦੀ ਅਸੀਂ ਦੇਵਾਂਗੇ, ਕਹਿੰਦਾ ਸੀ ਨਾ। ਅੱਜ ਕਿੱਥੇ ਗਏ? ਅਰ ਉਹ ਬਿਆਨ ਕੱਢ ਕੇ ਦੇਖ ਲਵੇ ਸਾਡੇ ਆਗੂਆਂ ਦੇ। ਸਾਡਾ ਮੇਰਾ ਮੈਨੂੰ ਤਰੀਕ ਨਹੀਂ ਯਾਦ ਆ ਰਹੀ ਉੱਥੇ ਦੀ, ਮੈਂ ਤੁਹਾਨੂੰ ਕੱਢ ਕੇ ਭੇਜ ਦੂੰਗਾ ਵੀ ਅਸੀਂ ਉੱਥੇ ਕੀ ਬੋਲੇ ਸੀ ਵੀ ਪੰਜਾਬ ਦੇ ਲੋਕਾਂ ਨੇ SYL ਨੂੰ ਬੰਨ ਮਾਰਿਆ। ਬਲਵਿੰਦਰ ਜਟਾਣੇ ਨੇ ਕੋਈ ਮੁਰੱਬਿਆਂ ਨੂੰ ਪਾਣੀ ਨਹੀਂ ਸੀ ਲਾਉਣਾ, ਮੇਰੇ ਕੋਲ ਕੋਈ ਜ਼ਮੀਨ ਨਹੀਂ ਹੈਗੀ, ਬਹੁਤ ਕੁਛ ਲੁਟਾਇਆ ਮੈਂ ਦਿੱਲੀ ਧਰਨੇ 'ਤੇ, ਬੜਾ ਨੁਕਸਾਨ ਕੀਤਾ। ਉਸ ਤੋਂ ਪਹਿਲਾਂ ਲੋਕਾਂ ਪਿੱਛੇ ਲੜਦੇ ਨੇ, ਬੜਾ ਆਪਣਾ ਘਰ-ਬਾਰ ਤੱਕ ਨੌਬਤ ਆ ਗਈ ਵਿਕਣੇ ਪਰ, ਪਰ ਹੱਕ ਲਈ ਲੜ ਰਹੇ, ਅੱਜ ਵੀ ਲੜ ਰਹੇ, ਕਿਰਤ ਕਰ ਰਹੇ, ਨਾਮ ਜਪ ਰਹੇ, ਵੰਡ ਕੇ ਛਕ ਰਹੇ। ਇਹਦੇ ਵਾਂਗ ਨਹੀਂ ਅਸੀਂ ਨਚਾਰ ਤੋਂ ਮੁੱਖ ਮੰਤਰੀ ਨਹੀਂ ਬਣੇ, ਅਸੀਂ ਸੇਵਾ ਕਰ ਰਹੇ ਲੋਕਾਂ ਦੀ। ਸੇਵਾ ਕਰਕੇ ਜਿੱਥੇ ਤੱਕ ਹੋਊਗਾ ਲੜਾਂਗੇ। ਇਹਦੀ ਕਿਆ ਔਕਾਤ ਹੈ, ਕਿੰਨੇ ਦਿਨ ਬੈਠ ਲੂਗਾ? ਜਿੰਨਾ ਚਿਰ ਸੀਐਮ ਹੈ ਉਨਾ ਚਿਰ ਬੈਠ ਲੂ, ਉਸ ਤੋਂ ਬਾਅਦ ਫਿਰ ਕਿੱਥੇ ਜਾਊਗਾ ਇਹ?
ਉਹ ਕਹਿੰਦੇ ਇੱਕ ਹੋਰ ਸੀ, ਪਾਣੀਆਂ ਦੇ ਰਾਖੇ ਬਣਦੇ ਸੀ, ਕਦੇ ਬੁੱਢੇ ਦਰਿਆ ਕੋਲ ਬਹਿ ਜਾਂਦੇ ਜਾ ਕੇ, ਉਹਨਾਂ ਦਾ ਵੀ ਹੁਣ ਵਿਰੋਧ ਹੋਊਗਾ। ਵਿਰੋਧ ਫਿਰ ਵਿੱਚ ਸਾਰਾ ਹੈਗਾ, ਇਹ ਕਹਿੰਦੇ ਦੁਕਾਨਾਂ ਸਾਰੀਆਂ ਇਹ।
ਦੇਖੋ, ਜਿਹੜੇ ਬੁੱਢੇ ਦਰਿਆ ਪਿੱਛੇ ਲੜ ਰਹੇ ਸੀ ਉਹ ਅੱਜ ਵੀ ਲੜ ਰਹੇ। ਉਹ ਦੋ ਵੀਰ ਆ ਸਾਡੇ, ਲੱਖਾ ਸਿਧਾਣਾ ਹੋ ਗਿਆ, ਮੁਮਤਾਜ ਮਾਨਵ ਹੋ ਗਿਆ, ਉਹ ਅੱਜ ਵੀ ਲੜ ਰਹੇ। ਇਹਨਾਂ ਦਾ ਤਾਂ ਇੱਕ ਐਮਪੀ ਜਾ ਕੇ ਉੱਥੇ ਕਿਹਾ ਪਾਣੀ ਪੀਣੇ ਯੋਗ ਹੈ, ਕੁਰਸੀ ਲਾ ਕੇ ਬੈਠ ਗਿਆ। ਜਦ ਲੋਕਾਂ ਨੇ ਉੱਥੇ ਵੀਡੀਓ ਪਾਈਆਂ, ਭਾਈ ਆ ਜਾ ਆਹ ਪਾਣੀ ਪੀ, ਫਿਰ ਕਿੱਥੇ ਗਿਆ ਉਹ? ਫਿਰ ਕੁੱਛ 'ਚ ਖੁੱਜ 'ਚ ਵੜ ਗਿਆ ਜਾ ਕੇ ਕਿਤੇ। ਸੀਚੇਵਾਲ ਸਾਹਿਬ ਸਿੱਧਾ ਨਾਂ ਲੈਣਾ ਮੈਂ, ਜਦ ਤਾਂ ਉਹ ਆ ਕੇ ਉੱਥੇ ਕਹਿੰਦਾ ਸੀ ਮੈਂ ਪਾਣੀ ਪੀਣ ਦੇ ਲਾਇਕ ਕਰਤਾ। ਅੱਜ ਉਹ ਕੱਲ੍ਹ ਉੱਥੇ ਪ੍ਰੋਗਰਾਮ ਰੱਖਿਆ ਸੀ, ਮੈਂ ਦੇਖ ਰਿਹਾ ਸੀ, ਕਹਿੰਦੇ ਦੋ ਬੱਚੇ ਡੁੱਬ ਕੇ ਮਰ ਗਏ ਉਹ ਗੰਦੇ ਪਾਣੀ ਦੇ ਵਿੱਚ। ਪਾਣੀ ਸ਼ੁੱਧ ਕਿੱਥੇ ਹੋਇਆ? ਪਹਿਲਾਂ ਇਸ ਗੱਲ ਦਾ ਜਵਾਬ ਦੇਵੇ। ਠੀਕ ਹੈ, ਉਹ ਇੱਕ ਚੁਟਕਲੇਬਾਜ਼ ਹੈ, ਉਹਨੂੰ ਅਸੀਂ ਉਹਦੇ ਮੁਕਾਬਲਾ ਨਹੀਂ ਕਰ ਸਕਦੇ। ਉਹ ਚੁਟਕਲੇਬਾਜ਼ ਹੈ, ਲੋਕਾਂ ਨੂੰ ਖੁਸ਼ ਕਰਨਾ ਜਾਣਦਾ ਸਟੇਜ ਤੇ।
ਤੁਸੀਂ ਕਹੀ ਜਾਂਦੇ ਚੁਟਕਲੇਬਾਜ਼ ਹੈ, ਲੋਕ ਕਹੀ ਜਾਂਦੇ ਮਨ ਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਾਰੇ ਤਾਂ ਇਹ ਲੱਗ ਰਹੇ।
ਮੈਂ ਵੀਰੇ ਉਹੀ ਕਹਿ ਰਿਹਾ, ਕਿੰਨੇ ਕੁ ਬੰਦੇ ਐ, ਕਿੰਨੇ ਬੰਦੇ ਐ? ਹਜ਼ਾਰਾਂ ਬੰਦਾ ਬੈਠਾ ਸੀ ਸ਼ੰਭੂ ਮੋਰਚੇ ਤੇ, ਲੱਖਾਂ ਬੰਦਾ ਬੈਠਾ ਸੀ ਸ਼ੰਭੂ ਮੋਰਚੇ ਤੇ, ਸਿੰਘੂ ਬਾਰਡਰ ਤੇ ਬੈਠੇ ਸੀ। ਅੱਜ ਕਿੰਨੇ ਬੰਦੇ ਐ? ਉਹ ਉੱਥੇ ਉਹੀ ਬੈਠੇ ਐ ਜਿਨ੍ਹਾਂ ਨੇ ਕਾਰੋਬਾਰ ਕਰਨੇ, ਉੱਥੇ ਉਹੀ ਬੈਠੇ ਜਿਨ੍ਹਾਂ ਨੇ ਡਾਇਰੈਕਟਰੀਆਂ ਲੈਣੀਆਂ ਮਿੱਲਾਂ 'ਚ, ਉੱਥੇ ਉਹੀ ਬੈਠੇ ਜਿਨ੍ਹਾਂ ਨੇ ਚੇਅਰਮੈਨੀਆਂ ਲੈਣੀਆਂ ਮਿੱਲਾਂ 'ਚ, ਔਰ ਇਹਨਾਂ 'ਚ ਆਪਣਾ ਬਲਾਕ ਸੰਮਤੀਆਂ 'ਚ। ਆਮ ਬੰਦਾ ਕਿੱਥੇ ਆ ਉੱਥੇ? ਆਮ ਬੰਦਾ ਦਿਖਾਵੇ ਨਾ। ਉੱਥੇ ਜਿਹੜੇ ਬੈਠੇ ਤੇ ਨਾ ਸ਼ੰਭੂ, ਖਨੌਰੀ, ਸਿੰਘੂ ਵਰ, ਉਹ ਆਮ ਘਰਾਂ ਦੇ ਕਾਕੇ ਬੈਠੇ ਸੀ, ਆਮ ਘਰਾਂ ਦੇ ਪੁੱਤ ਬੈਠੇ ਸੀ। ਇਹ ਉਹਨਾਂ ਦੇ ਪਿੱਛੇ ਪਿੱਛੇ ਘੁੰਮਦੇ ਸੀ, ਕਿਉਂ ਵੋਟਾਂ ਲੈਣੀਆਂ ਸੀ, ਲਾਲਾਂ ਝੱਟਦੇ ਸੀ ਉੱਥੇ ਇਹ ਲੋਕਾਂ ਦੀਆਂ। ਅੱਜ ਇਹ ਜੇ ਐਮਐਲਏ ਬਣ ਗਏ, ਬਦਮਾਸ਼ ਹੋ ਗਏ। ਆ ਰਹਿ ਗਿਆ 1.5 ਸਾਲ ਫੇਰ। ਇਹ ਤਾਂ ਪਾਣੀ ਪੁਲਾਂ ਹੇਠਾਂ ਨੂੰ ਲੰਘਣਾ। ਪਾਣੀ ਵੀਰੇ ਜੀ ਪੁਲਾਂ ਹੇਠਾਂ ਨੂੰ ਲੰਘਣਾ, ਫਿਰ ਲੋਕ ਔਕਾਤ ਦਿਖਾ ਦੇਣਗੇ। ਬੜੇ ਬੜੇ ਜਿਹੜੇ ਧਨਾਢ ਬਣਦੇ ਸੀ, ਕੈਪਟਨ ਅਮਰਿੰਦਰ ਵਰਗੇ ਬੈਠੇ ਨਾ ਘਰਾਂ।
ਔਕਾਤ ਤਾਂ ਉਹਨਾਂ ਨੇ ਕਹਿੰਦੇ ਤੁਹਾਨੂੰ ਯਾਦ ਕਰਾਤੀ ਭਾਈ, ਸਿੱਧੇ ਟਵੀਟ ਕਰਤੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਤੀਆਂ ਵੀ ਕਿਤੇ ਧਰਨਾ ਨਾ ਲਾ ਲਿਓ ਹੁਣ, ਕਿਤੇ ਸੜਕ ਨਾ ਰੋਕ ਲਿਓ, ਸਿੱਧੀ ਸਖਤ ਕਾਨੂੰਨੀ ਕਾਰਵਾਈ ਹੋਊਗੀ। ਦੋ ਟੁੱਕ ਕਹਿਤਾ ਸਿੱਧਾ ਹੀ।
ਦੇਖੋ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਪੁਲਿਸ ਹੈ, ਉਹਨਾਂ ਦੀ ਮਿਲਟਰੀ ਹੈ। ਅਸੀਂ ਤਾਂ ਕਹਿੰਦੇ ਸਾਡੇ ਗੋਲੀ ਮਾਰ ਦੋ, ਗੱਲੇ ਖਤਮ, ਹੱਕ ਮੰਗੂਗਾ ਹੀ ਨਹੀਂ ਕੋਈ। ਕੋਈ ਅਗਲੀ ਪੀੜ੍ਹੀ ਜੰਮੂਗੀ, ਇਹ ਮੰਗ ਲੂਗੀ। ਬਲਵਿੰਦਰ ਜਟਾਣਾ ਮਾਰਤਾ, ਭਾਈ ਹਵਾਰੇ ਨਹੀਂ ਜੇਲ੍ਹਾਂ 'ਚ ਬੈਠੇ ਆ, ਉਹ ਕਾਹਦੇ ਵਾਸਤੇ ਬੈਠੇ? ਜੇ ਪੰਜਾਬ ਦੇ ਉੱਤੇ ਜ਼ੁਲਮ ਹੁੰਦਾ ਸੀ ਤਾਂ ਬੈਠੇ ਨਾ। ਉਹਨਾਂ ਨੇ ਆਪਣੀਆਂ ਜਵਾਨੀਆਂ ਗਾਲਤੀਆਂ। ਬਲਵਿੰਦਰ ਜਟਾਣੇ, ਮੈਂ ਪਹਿਲਾਂ ਵੀ ਕਿਹਾ ਸੀ, ਉਹਨਾਂ ਨੇ ਵਿਚਾਰੇ ਨੇ ਕਿਹੜੇ ਜ਼ਮੀਨਾਂ ਨੂੰ ਪਾਣੀ ਲਾਉਣੇ ਸੀ, ਪਰ ਉਹ 'ਚ ਅਣਖ ਤੇ ਗੈਰਤ ਸੀ। ਆ ਨਚਾਰ ਪਾਉਣਾ ਨਹੀਂ ਸੀ, ਬਾਹਾਂ ਨਹੀਂ ਸੀ ਚਲਾਉਂਦਾ, ਉਹ ਕੰਮ ਕਰਕੇ ਦਿਖਾਇਆ ਉਹਨੇ, ਰੋਕਤੀ ਨਾ। ਇਹਨਾਂ ਦੀ ਕਿਆ ਔਕਾਤ ਹੈ ਵੀ ਇਹ ਰੋਕ ਲੈਣਗੇ? ਆ ਤੁਹਾਨੂੰ ਮੈਂ 4 ਦਿਨ ਨੂੰ ਦਿਖਾਊਂਗਾ, ਦੇਖੀ ਉੱਥੇ ਭੱਜੇ ਆਉਂਗੇ। ਜਿਵੇਂ ਹੁਣ ਦੇਤਾ ਨਾ ਬਿਆਨ ਵੀ ਹੁਣ ਮੈਂ ਪਾਣੀ ਦੇਤਾ ਹਿਮਾਚਲ ਨੂੰ, ਪਤਾ ਨਹੀਂ ਕਿੰਨੇ ਰਾਜਸਥਾਨ ਨੂੰ ਕਿੰਨਾ ਪਾਣੀ ਦੇਤਾ। ਇੰਨਾ ਮੈਂ ਚਲੋ ਮੈਂ ਫੌਜ ਦੇ ਨਹੀਂ, ਇੰਨਾ ਪਾਣੀ ਦੀ ਲੋੜ ਹੈ?
ਉਹ ਕਹਿੰਦੇ ਸਾਡੀ ਫੌਜ ਨੂੰ ਲੋੜ ਆ।
ਇੰਨਾ ਤਾਂ ਪਹਿਲਾਂ ਹੀ ਜਾ ਹੀ ਰਿਹਾ ਸੀ ਉੱਥੇ।
ਮੈਂ ਉਸ ਦੇ ਖਿਲਾਫ ਨਹੀਂ ਹੈਗਾ, ਪਰ ਕਿਆ ਫੌਜ ਨੇ ਉਹੀ ਪਾਣੀ ਪੀਣਾ ਜਿਹੜਾ ਗੰਦਾ ਪਾਣੀ ਜਾਊਗਾ? ਫੌਜ ਨੇ ਬਿਮਾਰੀਆਂ ਲਵਾਉਣੀਆਂ? ਇਹ ਇਸ ਗੱਲ ਦਾ ਹੈ ਜਵਾਬ ਉਹਦੇ ਕੋਲ? ਜਿਹੜੇ ਪਾਣੀ ਦੇ ਵਿੱਚ ਗੰਦੇ ਨਾਲੀਆਂ ਦਾ ਨਹਿਰ ਪਾਣੀ ਗਿਰਦਾ ਹੋਵੇ, ਉਹ ਪਾਣੀ ਕਿਵੇਂ ਪੀਣਗੇ ਲੋਕ? ਇਸ ਗੱਲ ਦਾ ਜਵਾਬ ਨਹੀਂ ਹੈ ਉਹਦੇ ਕੋਲ, ਕਿਉਂਕਿ ਉਹਨੂੰ ਸਵਾਲ ਪੁੱਛਣ ਵਾਲਾ ਨਹੀਂ। ਸਭ ਤੋਂ ਹੁਣ ਗੁੱਸਾ ਨਾ ਕਰਿਓ, ਸਭ ਤੋਂ ਸਾਡੀ ਜਿਹੜੀ ਪ੍ਰੈਸ ਆ ਉਹ ਵਿਕ ਗਈਆਂ। ਠੀਕ ਹੈ ਜੀ, ਠੀਕ ਹੈ, ਮੈਂ ਤੁਹਾਡੀ ਦਾਦ ਦਿੰਦਾ, ਤੁਹਾਡੇ ਬਥੇਰੇ ਝੱਖੜ ਝੁੱਲੇ ਆ, ਤੁਸੀਂ ਫੇਰ ਖੜੇ ਹੋ ਆਪਣੇ ਸਟੈਂਡ ਤੇ। ਠੀਕ ਹੈ ਜੀ, ਇੱਕ ਵੀ ਗਲਤ ਪਾਸੇ ਨੂੰ ਨਾ ਜਾਓ, ਮੈਨੂੰ ਪਤਾ ਹੈ। ਪਰ ਜਿਹੜੀਆਂ ਗੋਦੀ ਮੀਡੀਆ ਏ ਕਿਆ ਦਿਖਾ ਰਿਹਾ? ਹੁਣ ਜਿਵੇਂ ਜੰਗ ਦੀ ਗੱਲ ਕਰਦੇ ਆਪਾਂ, ਜੰਗ ਕਿੱਥੇ ਲੱਗੀ ਹੋਈ? ਮੈਨੂੰ ਬਾਰਡਰਾਂ ਤੇ ਘੱਟ ਦਿਖਦੀ ਹੈ, ਜ਼ਿਆਦਾ ਚੈਨਲਾਂ ਤੇ ਦਿਖਦੀ। ਆਏਂ ਹੋ ਗਿਆ ਜੀ, ਆਏਂ ਹੋ ਗਿਆ, ਵਿਚਾਰੇ ਬਿਹਾਰੀ ਡਰਾ ਡਰਾ ਕੇ ਭਾਤੇ ਆਪਣਾ ਕੰਮ ਛੱਡ ਕੇ ਭੱਜ ਗਏ। ਅੱਜ ਕੌਣ ਖੜਿਆ ਪੰਜਾਬ ਦੇ ਨਾਲ? ਪੰਜਾਬੀ ਉਹ ਖੜਿਆ ਨਾ। ਪੰਜਾਬੀ ਲੜਦਾ ਰਹੂਗਾ ਪੰਜਾਬ ਦੇ ਖਾਤਰ, ਅਣਖ ਗੈਰਤ ਹੈ ਸਾਡੇ ਵਿੱਚ।
ਪਰ ਤੁਸੀਂ ਉਸੇ ਮੁੱਖ ਮੰਤਰੀ ਦੇ ਖਿਲਾਫ ਹੁਣ ਬੋਲ ਰਹੇ ਹੋ, ਜੇ ਮੁੱਖ ਮੰਤਰੀ ਸਾਹਿਬ ਉਹੀ ਤੁਹਾਡੇ ਖਿਲਾਫ ਬੋਲ ਰਹੇ ਜਿਹੜੇ ਕਿਸਾਨ ਦੇ ਪੁੱਤ ਆ, ਇੱਧਰ ਵੀ ਕਿਸਾਨ ਆ, ਇੱਧਰ ਕਿਸਾਨ ਯੂਨੀਅਨ ਆਏ, ਉਹ ਵੀ ਕਹਿੰਦੇ ਰਹੇ ਆ ਵੀ ਮੈਂ ਬਰੋਜੇ ਲਾਉਂਦਾ ਰਿਹਾ ਇੰਜਣਾਂ ਦੇ ਪਟਿਆਂ ਨੂੰ ਤੇ ਸਾਰੇ ਇਹ ਚੀਜ਼ਾਂ ਜਿਹੜੀ ਖਾਲ ਤੇ ਮੇਰੀ ਡਿਊਟੀ ਹੁੰਦੀ ਸੀ, ਨੱਕਾ ਲੈਵਲ ਦੀਆਂ ਮੈਂ ਮੀਟਿੰਗਾਂ ਕਰਾਈਆਂ, ਬੜੇ ਬਿਆਨ ਕਿਸਾਨੀ ਬਾਰੇ ਆਉਂਦੇ, ਤੇ ਉਸ ਆਪਣੇ ਆਪ ਨੂੰ ਇੱਕ ਵਧੀਆ ਕਿਸਾਨ ਉਹ ਦੱਸਦੇ ਜਿਹਨਾਂ ਨੇ ਪੂਰੀ ਮਿਹਨਤ ਹੱਡੀਂ ਕੀਤੀ ਹੋਈ ਆ, ਹੱਥੀਂ ਕਿਰਤ ਕਰੀ ਹੋਈ ਆ। ਤੇ ਤੁਹਾਡਾ ਫਿਰ ਹੁਣ ਡਿਸਪਿਊਟ ਕਾਹਦਾ ਆਪਸ ਵਿੱਚ? ਮੁੱਖ ਮੰਤਰੀ ਸਾਹਿਬ ਨੂੰ ਤੁਹਾਡੀ ਗੱਲ ਰਾਸ ਕਿਉਂ ਨਹੀਂ ਆ ਰਹੀ, ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀ ਕਿਉਂ ਨਹੀਂ ਆ ਰਹੀ? ਇਹ ਆਪਸੀ ਈਗੋ ਦੀ ਲੜਾਈ ਤਾਂ ਨਹੀਂ?
ਦੇਖੋ, ਈਗੋ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਆਪ ਸ਼ਾਬਾਸ਼ ਦੇਵਾਂਗੇ ਜੇ ਇਹ ਉੱਥੇ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਪਾਣੀ ਰੋਕ ਲੈਣ, ਜਿਹੜਾ ਆਮ ਜਾਂਦਾ ਉਹਨੂੰ ਵੀ ਬੰਨ ਲਾਉਣ ਵੀ ਅੱਜ ਤੋਂ ਬਾਅਦ ਮੈਂ ਪਾਣੀ ਨਹੀਂ ਦੇਣਾ, ਫਿਰ ਅਸੀਂ ਮੰਨਾਂਗੇ। ਪਾਣੀ ਤਾਂ ਜਾ ਰਿਹਾ, ਇਹ ਤਾਂ ਇੱਕ ਡਰਮ ਹੈ, ਜਿਹੜਾ ਪਾਣੀ ਹੈ ਉਹ ਤਾਂ ਨਹਿਰਾਂ 'ਚ ਜਾ ਰਿਹਾ ਰੈਗੂਲਰ, ਉਹ ਤਾਂ ਨਹੀਂ ਰੁਕਿਆ। ਬੰਦ ਕਰਕੇ ਦਿਖਾਉਣ ਵੀ ਭਾਈ ਲੈ ਮੈਂ ਬੰਦ ਕਰਤਾ, ਅੱਜ ਤੋਂ ਬਾਅਦ ਆਹ ਲੀਟਰ ਅਸੀਂ ਪਾਣੀ ਵੇਚਣਾ, ਕਿਊਸਿਕ ਪਾਣੀ ਇੰਨੇ ਦਾ ਵੇਚਣਾ, ਫੇਰ ਸਵਾਦ ਆਊਗਾ।
ਉਹ ਸੰਘਰਸ਼ ਤੁਹਾਨੂੰ ਭਾਉਂਦਾ ਨਹੀਂ ਫਿਰ ਜਿਹੜਾ ਕਰ ਰਹੇ ਆ?
ਨਹੀਂ, ਅਸੀਂ ਤਾਂ ਉਹਦੇ ਖਿਲਾਫ ਹੀ ਨਹੀਂ। ਉਹਨੂੰ ਇਹ ਪਤਾ ਨਹੀਂ ਕੀ ਪੀੜ ਹੋ ਰਹੀ ਹੈ, ਜਾਂ ਤਾਂ ਹੁਣ ਫਸ ਗਿਆ ਧਰਨਾ ਲਾ ਕੇ। ਅਸੀਂ ਤਾਂ ਉਹਦੇ ਖਿਲਾਫ ਨਹੀਂ ਬੋਲੇ, ਅਸੀਂ ਉਹਨੂੰ ਇਹ ਨਹੀਂ ਕਿਹਾ ਵੀ ਤੂੰ ਧਰਨਾ ਲਾ, ਜਾਂ ਤੇਰੇ 'ਚ ਤੇਰੀ ਔਕਾਤ ਨਹੀਂ ਧਰਨਾ ਲਾ ਕੇ ਜੰਗ ਜਿੱਤਣ ਦੀ, ਤੂੰ ਲਾਇਆ ਕਿਉਂ ਪਹਿਲਾਂ? ਅਸੀਂ ਤਾਂ ਆਪਣਾ ਘਰ-ਬਾਰ ਲੁਟਾ ਲਏ, ਲੱਖਾਂ ਰੁਪਏ ਦਾ ਨੁਕਸਾਨ ਮੈਂ ਕਰਵਾ ਲਿਆ ਆਪਣਾ, ਪਰ ਅਸੀਂ ਕਿਸੇ ਨੂੰ ਮੈਂ ਸੌਰੀ ਮਾਫੀ ਮੰਗ ਕੇ ਸੁਣਾ ਰਿਹਾ, ਆਪਣੇ ਘਰ ਉਜਾੜ ਲਿਆ, ਪਰ ਅਸੀਂ ਕਿਸੇ ਤੋਂ ਮੰਗਿਆ ਨਹੀਂ, ਕਿਸੇ ਤੋਂ ਟਰਾਲੀਆਂ ਨਹੀਂ ਮੰਗੀਆਂ, ਆਪਣੀਆਂ ਟਰਾਲੀਆਂ 'ਚ ਲਾ ਕੇ ਲੈ ਕੇ ਗਏ ਸੀ, ਚਾਹੇ ਕਿਸੇ ਵੀਰ ਤੋਂ ਉਧਾਰੇ ਪੈਸੇ ਫੜ ਕੇ ਲਾਏ। ਇਹ ਲਾ ਲਵੇ ਉੱਥੇ, ਇਹਦੇ ਨਾਲ ਵੀ ਤਾਂ ਪਿੱਛੇ ਬੈਠੇ ਹੋਣੇ ਕਿਸਾਨੇ ਬੈਠੇ ਹੋਣਗੇ ਜਿਹੜੇ ਨਾਲ ਗਏ ਵੇ।
ਉਹ ਕਹੀ ਜਾਂਦੇ ਇਹਨਾਂ ਦੇ ਅੱਧੇ ਆਗੂ ਨੂੰ ਖੇਤੀ ਨਹੀਂ ਕਰਨੀ ਆਉਂਦੀ ਹੋਣੀ, ਮੈਂ ਕਰੀ ਹੋਈ ਇੱਕ ਟੋਕ ਕੇ ਕਹਿੰਦੇ ਆ, ਤੁਸੀਂ ਕਹੀ ਜਾਂਦੇ ਉਹਨਾਂ ਨੂੰ ਧਰਨਾ ਨਹੀਂ ਲਾਉਣਾ ਆਉਂਦਾ ਤੇ ਉਹ ਉਹਨਾਂ ਦਾ ਧਰਨਾ ਫੇਲ ਆ, ਫਿਰ ਇਹ ਆਪਸ ਮਿਲ ਕੇ ਕਿਉਂ ਨਹੀਂ ਚੱਲਦਾ ਬਾਈ ਕੰਮ?
ਸੀਐਮ ਸਾਹਿਬ ਆਉਣ, ਜਦੋਂ ਅਸੀਂ ਮੀਟਿੰਗਾਂ ਹੁੰਦੀਆਂ ਸੀ ਸਾਡੀਆਂ ਚੰਡੀਗੜ੍ਹ, ਉੱਥੇ ਕਿੰਨੇ ਕੁ ਬੋਲਿਆ ਇਹ ਉਹਦੇ ਖਿਲਾਫ ਸੈਂਟਰ ਦੇ? ਐਂ ਬੈਠਾ ਰਹਿੰਦਾ ਸੀ ਚੁੱਪ ਕਰਕੇ, ਇਹਦੇ ਮੰਤਰੀ ਐਂ ਬੈਠੇ ਰਹਿੰਦੇ ਸੀ। ਕਦੇ ਬੋਲਿਆ ਉੱਥੇ ਵੀ ਹਾਂ ਭਾਈ ਇਹ ਸਾਨੂੰ ਮਨਜ਼ੂਰ ਨਹੀਂ ਹੈਗਾ, ਆਹ ਮੰਗਾਂ ਸਾਨੂੰ ਚਾਹੀਦੀਆਂ? ਕਦੇ ਬੋਲਿਆ?
ਉਹ ਕਹਿੰਦੇ ਮੈਂ ਤਾਂ ਵਿਚੋਲਾ ਬਣ ਕੇ ਗਿਆ ਇਹਨਾਂ ਦਾ।
ਤਾਂ ਹੀ ਤਾਂ ਫਿਰ ਅਸੀਂ ਮੀਟਿੰਗ ਕੈਂਸਲ ਕਰੀ।
ਵਿਚੋਲਾ ਜਿਹੜਾ ਉੱਲਾ ਰੱਖਦਾ ਹੁੰਦਾ, ਉਹ ਸਿਰੇ ਨਹੀਂ ਚੜ੍ਹੇ ਕਰਦਾ। ਜੇ ਤੂੰ ਪੰਜਾਬ ਦਾ ਰਾਖਾ ਸੀ, ਉੱਥੇ ਠਣਕ ਕੇ ਬੋਲਦਾ, ਸਾਡੀ ਗੱਲ ਕਰਦਾ। ਹੁਣ ਪਿਛਲੀਆਂ ਮੀਟਿੰਗਾਂ 'ਚ ਮੈਂ ਜਾਂਦਾ ਰਿਹਾ, ਇਹਦੇ ਮੰਤਰੀ ਸਾਹਿਬ ਨੇ ਚਿੱਪ ਵਾਲੇ ਮੀਟਰ ਅਸੀਂ ਪੱਟੇ ਸੀ ਨਾ ਮੀਆਂ ਪਰ, ਤੁਸੀਂ ਵੀ ਆਏ ਸੀ ਉੱਥੇ, ਸਾਡੇ ਗੱਲ ਕਿਹਾ ਸੀ ਕਿ ਅੱਜ ਤੇ ਬਾਅਦ ਚਿੱਪ ਵਾਲੇ ਮੀਟਰ ਨਹੀਂ ਲੱਗੂਗੇ, ਯਾਰ ਬੰਦ ਕਰੋ। ਮੈਂ ਇੱਕ ਗੱਲ ਖੜੀ ਹੋ ਕੇ ਕਿਹਾ ਸੀ, ਧਾਲੀਵਾਲ ਸਾਹਿਬ ਤੁਹਾਡੀ ਔਕਾਤ ਨਹੀਂ ਹੈਗੀ ਤੁਸੀਂ ਬੰਦ ਕਰ ਦੋਗੇ, ਤੁਸੀਂ ਦਿੱਲੀ ਦੇ ਗੁਲਾਮ ਬਣੇ ਹੋਏ ਆ, ਕਿਉਂਕਿ ਉੱਪਰ ਤੋਂ ਡੰਡਾ ਆਇਆ ਵਾ ਵੀ ਇੰਨੇ ਮੀਟਰ ਲਾਉਣੇ ਹੀ ਲਾਉਣੇ ਆ, ਤੁਹਾਨੂੰ ਤਾਂ ਪੈਸਾ ਮਿਲੂਗਾ। ਮੈਂ ਇਹ ਗੱਲ ਖੋਟ ਹੋ ਕੇ ਕਹੀ ਸੀ ਪੰਜਾਬ ਭਵਨ 'ਚ, ਮੈਂ ਕਿਹਾ ਤੁਹਾਡੇ ਬੰਦ ਨਹੀਂ ਹੋਣੇ, ਕਹਿੰਦਾ ਨਹੀਂ ਆਤੇ ਬਾਅਦ ਬੰਦ। ਤੀਜੇ ਦਿਨ ਫੇਰ ਮੀਟਰ ਲਾਤੇ। ਜਦੋਂ ਅਸੀਂ ਪੱਟੇ ਉਰੇ ਆ ਕੇ, ਮੈਂ ਜੀ ਧਾਲੀਵਾਲ ਸਾਹਿਬ ਮੇਰੀ ਗੱਲ ਕਰੋ, ਆਈ ਜੀ ਤੱਕ ਮੈਂ ਫੋਨ ਖੜਕਾਏ, ਮੈਂ ਕਿਹਾ ਜੀ ਦੱਸੋ ਤੁਸੀਂ ਵਿੱਚ ਬੈਠੇ ਸੀ ਮੀਟਿੰਗਾਂ ਤੇ, ਕਿੱਥੇ ਗਏ ਜੀ ਇਹਨਾਂ ਦੀ ਜ਼ਬਾਨ? ਇਹ ਬਾਈ ਜੀ ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਇਹਨਾਂ ਦੇ ਹਾਥੀ ਵਾਲੇ ਦੰਦ ਹੈ।
ਤੁਸੀਂ ਚਾਹੁੰਦੇ ਆ ਵੀ ਉਹ ਪਾਣੀ ਨਾ ਜਾਵੇ ਪੰਜਾਬ ਦਾ ਜਿਹੜਾ ਉੱਥੋਂ ਜਾ ਰਿਹਾ?
ਦੇਖੋ, ਇਸ ਪਾਣੀ ਪਿੱਛੇ ਸਾਡੇ ਸਿੰਘਾਂ ਨੇ ਆਪਣੇ ਘਰ ਲੁਟਾ ਲਏ, 2.5-2.5 ਸਾਲ ਦੀਆਂ ਬੱਚੀਆਂ ਜਿਉਂਦੀਆਂ ਸਾੜਤੀਆਂ, ਪੁੱਲੇ ਵਰਗੇ ਜਿਹੜੇ ਨਕਲੀ ਨਿਹੰਗ ਬਣੇ ਪਏ ਸੀ। ਅਸੀਂ ਕਿਵੇਂ ਕਿਉਂ ਚਾਹਾਂਗੇ ਵੀ ਸਾਡਾ ਪਾਣੀ ਜਾਵੇ? ਅਸੀਂ ਤਾਂ ਅੱਜ ਵੀ ਮਰਨ ਵਾਸਤੇ ਤਿਆਰ ਹੈ, ਪਰ ਸੀਐਮ
ਪਰ ਮੁੱਖ ਮੰਤਰੀ ਸਾਹਿਬ ਨਾਲ ਖੜਦੇ ਕਿਉਂ ਨਹੀਂ ਜਾ ਕੇ, ਉਹਨਾਂ ਨੂੰ ਮਿਲਦੇ ਕਿਉਂ ਨਹੀਂ ਫਿਰ ਜਾ ਕੇ?
ਹਾਂ, ਉੱਥੇ ਆਉਣ ਲੱਗਾ ਸਤਨਾਮ ਜੀ, ਪਰ ਸੀਐਮ ਸਾਹਿਬ ਤਾਂ ਚੱਜ ਦਾ ਹੋਵੇ, ਉਹਨੂੰ ਇਹ ਤਾਂ ਪਤਾ ਹੋਵੇ ਵੀ ਜਿਹੜਾ ਕੰਮ ਪੈਨ ਨੇ ਕਰਨਾ ਉਹ ਧਰਨੇ ਨੇ ਨਹੀਂ ਕਰਨਾ। ਪੈਨ ਗੱਲ ਮਤਾ ਪਾਵੇ, ਨਾਲ ਖੜੇ ਆ, ਹਰਾ ਪੈਨ ਪਰ ਸਾਈਨ ਕਰਕੇ ਦਵੇ ਵੀ ਅੱਜ ਤੋਂ ਬਾਅਦ ਪੰਜਾਬ ਦੀ ਇੱਕ ਲਿਸ ਪਾਣੀ ਦਿੱਲੀ ਨੂੰ ਨਹੀਂ ਜਾਊਗੀ, ਇੱਕ ਲਿਸ ਹਰਿਆਣੇ ਨੂੰ ਨਹੀਂ ਜਾਊਗੀ, ਇੱਕ ਬੂੰਦ ਰਾਜਸਥਾਨ ਨੂੰ ਨਹੀਂ ਜਾਊਗੀ।
ਬੋਲ ਕੇ ਤਾਂ ਕਿਹਾ ਉਹਨਾਂ ਨੇ ਕਈ ਵਾਰ।
ਯਾਰ ਬੋਲਣ ਦਾ ਕੀ ਹੈ, ਬੋਲ ਕੇ ਤਾਂ ਸਾਨੂੰ, ਮੈਂ ਤੁਹਾਨੂੰ ਦੱਸ ਕੇ ਹਟਿਆ, ਸਾਨੂੰ ਕਹਿ ਤਾ ਜੀ ਚਿੱਪ ਵਾਲੇ ਮੀਟਰ ਨਹੀਂ ਲੱਗਣਗੇ, ਆਹ ਵੀ ਮੰਗ ਤੁਹਾਡੀ ਮਨਜ਼ੂਰ, ਆਹ ਵੀ ਮਨਜ਼ੂਰ ਹੋਈਆਂ। ਜਦੋਂ ਕਿਹਾ ਲਿਖ ਕੇ ਦੇ, ਫਿਰ ਪਤਾ ਲੱਗੂਗਾ ਵੀ ਉਹ ਪੰਜਾਬ ਦਾ ਰਾਖਾ ਹੈ ਕਿ ਦਿੱਲੀ ਦਾ ਗੁਲਾਮ ਹੈ। ਐਂਡ 'ਚ ਪਤਾ ਲੱਗਦਾ ਜਦੋਂ ਬੰਦੇ ਦੀ ਉਹਦੇ ਪਰ ਆਉਂਦੀ ਹੈ। ਇਹ ਗੱਲਾਂ ਮਨ ਤਾਂ ਮੈਂ ਮਾਰੀ ਜਾਵਾਂ ਉਰੇ, ਮੈਂ ਬੋਲੀ ਜਾ ਰਿਹਾ, ਪਰ ਜਦੋਂ ਕਰਨਾ ਪੈਂਦਾ, ਜਦੋਂ ਰਾਤਾਂ ਕੱਟਣੀਆਂ ਪੈਂਦੀਆਂ ਸੜਕਾਂ ਤੇ, ਜਦੋਂ ਰਾਤਾਂ ਨੂੰ ਮੱਛਰ ਖਾਂਦਾ ਏ। ਮੈਂ ਹੁਣ 4 ਦਿਨ ਜੇਲ੍ਹ 'ਚ ਲਾ ਕੇ ਆਇਆ, ਮੇਰੀ 4 ਦਿਨ ਦੀ ਭਰਵਾਈ ਕਰੂ? ਦੱਸੂਗਾ ਮੈਨੂੰ ਚੱਕਿਆ ਕਿਉਂ? ਮੈਨੂੰ ਹੁਣ ਤੱਕ ਇਹੀ ਨਹੀਂ ਪਤਾ। ਕਰੂ ਉਹਦੀ ਭਰਵਾਈ ਸਾਡੀ? ਜਿਹੜੇ ਨੌਜਵਾਨਾਂ ਨੂੰ ਇਹ ਚੱਕ ਚੱਕ ਹੈ, ਇਹੋ ਜਿਹੇ 20-20 ਸਾਲ ਦੇ ਮੁੰਡੇ ਚੱਕ ਹੈ, 22-22, 25-25 ਸਾਲ ਦੇ ਜਿਹੜੇ ਵਿਚਾਰੇ ਅਣਭੋਲ ਪੁਣੇ 'ਚ ਨਸ਼ਿਆਂ 'ਚ ਫਸ ਗਏ, ਉਹ ਫਸੇ ਕਿਉਂ? ਮੈਂ ਉਹ ਵੀ ਪੁੱਛਿਆ ਉੱਥੇ ਨੌਜਵਾਨਾਂ ਨੂੰ ਜੇਲ੍ਹ 'ਚ, ਮੈਂ ਬੁੱਗੇ ਤੁਹਾਨੂੰ ਇਹ ਕਿਆ ਨੌਬਤ ਆ ਗਈ? ਉਹ ਕਹਿੰਦੇ ਅੰਕਲ ਜੀ ਪੜ੍ਹ ਅਸੀਂ ਇੰਨੇ ਗਏ, 25 25 25 26 26 ਸਾਲ ਦੇ, ਨੌਕਰੀ ਹੈ ਨਹੀਂ, 10,000 'ਚ ਸਾਡਾ ਕਿਆ ਕਰੀਏ? ਕਹਿੰਦਾ ਦਿਮਾਗ ਕੰਮੇ ਨਹੀਂ ਕਰਦਾ, ਉਹ ਨਸ਼ਿਆਂ 'ਚ ਹੋ ਗਏ।
ਤੁਸੀਂ ਕਿਹੜੀ ਗੱਲੋਂ ਜਾ ਕੇ ਆਏ ਜੇਲ੍ਹ?
ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ। ਤੜਕੇ ਨੂੰ 3 ਵਜੇ ਮੈਨੂੰ ਚੱਕ ਲਿਆ ਆ ਕੇ, ਜਿਵੇਂ ਮੈਂ ਬਹੁਤ ਬੜਾ ਅੱਤਵਾਦੀ ਹੁੰਨਾ ਏ। ਇਸ ਤਰ੍ਹਾਂ ਤਾਂ ਮੈਂ ਕਹਿੰਦਾ ਜਿਹੜਾ ਬੰਬ ਚਲਾਏ ਹੋਣਗੇ ਉਹਨਾਂ ਨੂੰ ਨਹੀਂ ਚੱਕਣ ਗਈ ਹੋਣੀ ਦੀ ਫੋਰਸ। ਲਿਆ ਕੇ ਇੱਕ ਦਿਹਾੜੀ ਚੌਂਕ ਥਾਣੇ 'ਚ ਰੱਖਿਆ, ਰਾਤ ਰੱਖਿਆ, ਦੂਜੇ ਦਿਨ ਸ਼ਾਮ ਨੂੰ ਮੈਨੂੰ ਐਸਡੀਐਮ ਸਾਹਮਣੇ ਪੇਸ਼ ਕਰਤਾ। ਮੈਂ ਉੱਥੇ ਪੁੱਛਿਆ, ਮੈਂ ਕਿਹਾ ਭਾਈ ਮੇਰਾ ਕਸੂਰ ਕੀ ਹੈ? ਐਸਡੀਐਮ ਚੁੱਪ। ਮੈਂ ਕਹਿੰਦੇ ਵੀ ਜ਼ਮਾਨਤ ਕਰਾ ਲੈ। ਮੈਂ ਕਿਹਾ ਮੈਨੂੰ ਜੇਲ੍ਹ ਭੇਜੋ ਫਿਰ, ਮੈਨੂੰ ਪਤਾ ਤਾਂ ਲੱਗੇ।
ਕੱਲ੍ਹ ਨੂੰ ਮੈਂ ਹਾਈ ਕੋਰਟ ਜਾਊਂਗਾ, ਮੈਂ ਹੁਣ ਹਾਈ ਕੋਰਟ ਰਿਟ ਪਾਉਣੀ ਵੀ ਭਾਈ ਇਹ ਮੁਲਾਜ਼ਮਾਂ ਨੇ ਮੈਨੂੰ ਚੱਕਿਆ ਐਸਐਸਪੀ ਸਾਹਿਬ ਦੇ ਕਹਿਣ ਤੇ, ਕਿਉਂਕਿ ਐਸਐਸਪੀ ਸਾਹਿਬ ਦੇ ਬਿਨਾਂ ਤਾਂ ਗਏ ਨਹੀਂ, ਵੀ ਇਹ ਦੱਸੋ ਮੈਨੂੰ ਚੱਕਿਆ ਕਿਉਂ। ਉਹ ਦੇਖਾਂਗੇ ਹੁਣ ਕੋਰਟ ਕੀ ਕਹਿੰਦੀ ਹੈ।
ਸੋ ਬਿਲਕੁਲ ਮੁੱਖ ਮੰਤਰੀ ਸਾਹਿਬ ਪੁੱਛਦੇ ਸੀ ਭਾਈ ਯੂਨੀਅਨਾਂ ਕਿੱਥੇ ਆ, ਉਹ ਸਵਾਲ ਲੈ ਕੇ ਅਸੀਂ ਹੁਣ ਇਹਨਾਂ ਕੋਲ ਆਏ ਆ ਵੀ ਅੱਗੇ ਪਿੱਛੇ ਤੁਸੀਂ ਸੜਕਾਂ ਤੇ ਹੁੰਨੇ, ਹੁਣ ਮੁੱਖ ਮੰਤਰੀ ਸਾਹਿਬ ਪੁੱਛ ਰਹੇ ਆ ਭਾਈ ਜਵਾਬ ਦਿਓ, ਤਾਂ ਆਹ ਜਵਾਬ ਆ। ਇਹ ਜਵਾਬ ਲੋਕਾਂ ਨੂੰ ਕਿਹੋ ਜਿਹੇ ਲੱਗਦੇ ਆ? ਉਧਰ ਮੁੱਖ ਮੰਤਰੀ ਸਾਹਿਬ ਦੇ ਸਵਾਲ ਆ, ਸਵਾਲ ਦਰ ਸਵਾਲ ਆ, ਇੱਧਰ ਉਹੀ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ? ਤੁਹਾਨੂੰ ਕਿਹਦੇ ਉੱਤੇ ਯਕੀਨ ਹੈ? ਤੁਸੀਂ ਕਿਹਨੂੰ ਪਾਣੀਆਂ ਦਾ ਰਾਖਾ ਸਮਝਦੇ ਹੋ? ਕਿਸਾਨਾਂ ਦੇ, ਇਹਨਾਂ ਯੂਨੀਅਨਾਂ ਦੇ ਆਗੂਆਂ ਦੀ ਗੱਲ ਤੁਹਾਨੂੰ ਚੰਗੀ ਲੱਗ ਰਹੀ ਆ, ਜਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਉਹ ਸਵਾਲ ਜਾਂ ਉਹਨਾਂ ਦੀ ਸਪੀਚ ਜਿਹੜੀ ਹੈਗੀ ਆ ਉਹ ਤੁਹਾਡੇ ਦਿਲ ਨੂੰ ਟੁੰਬਦੀ ਆ? ਤੁਹਾਡੀਆਂ ਟਿੱਪਣੀਆਂ ਜਿਹੜੀਆਂ ਹੈਗੀਆਂ ਉਹ ਆਪਣੀਆਂ ਜ਼ਰੂਰ ਟਿੱਪਣੀਆਂ ਦਿਓ, ਆਪਣੇ ਵਿਚਾਰ ਟਿੱਪਣੀਆਂ ਦੇ ਰਾਹੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.